ਜੀ, ਕਿਉਂਕਿ ਜਿਹੜੀ ਰੱਬੀ ਕ੍ਰੌਪਸ ਦੀ ਹਾਰਵੈਸਟਿੰਗ ਅੱਜ ਕੱਲ੍ਹ ਚੱਲ ਰਹੀ ਹੈਗੀ ਹੈ, ਫਾਰਮਰਸ ਜਿਹੜਾ ਹਾਰਵੈਸਟਿੰਗ ਕਰ ਰਹੇ ਨੇ, ਸੋ ਉਹਦੇ ਕਰਕੇ ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਅੱਜ ਔਰ ਕੱਲ੍ਹ ਜਿਹੜਾ ਦੋ ਦਿਨ ਉਹਨਾਂ ਨੂੰ ਹਲੇ ਜਿਹੜਾ ਹਾਰਵੈਸਟਿੰਗ ਨਹੀਂ ਕਰਨੀ ਚਾਹੀਦੀ। ਪਰਸੋਂ ਤੋਂ ਕੰਡੀਸ਼ਨਸ ਕਲੀਅਰ ਹੋ ਸਕਦੀਆਂ ਨੇ, ਸੋ ਉਹਦੇ ਤੋਂ ਬਾਅਦ ਹੀ ਉਹਨਾਂ ਨੂੰ ਹਾਰਵੈਸਟਿੰਗ ਕਰਨੀ ਚਾਹੀਦੀ ਹੈ। ਔਰ ਸੈਕੰਡਲੀ, ਜੇ ਉਹਨਾਂ ਨੇ ਆਲਰੇਡੀ ਹਾਰਵੈਸਟਿੰਗ ਕੀਤੀ ਹੋਈ ਹੈ, ਉਹਨਾਂ ਨੂੰ ਪ੍ਰੋਡਿਊਸ ਜ਼ਰੂਰ ਸੰਭਾਲ ਲੈਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਲਾਈਟ ਟੂ ਮੋਡਰੇਟ ਬਾਰਿਸ਼ ਜਾਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਲਾਈਟਨਿੰਗ, ਥੰਡਰਿੰਗ ਹੋ ਸਕਦੀ ਹੈ। ਸੋ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਜਿਹੜੀਆਂ ਇਹ ਵੈਦਰ ਕੰਡੀਸ਼ਨਸ ਨੇ, ਇਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ। ਜੀ, ਅਸੀਂ ਦੇਖ ਰਹੇ ਹਾਂ ਕਿ ਲਗਭਗ ਸਾਰੇ ਪੰਜਾਬ ਤੇ ਹੀ ਜਿਹੜਾ ਅੱਜ ਇੱਕ ਡਬਲਿਊ ਡੀ ਸਿਸਟਮ ਦਾ ਇਫੈਕਟ ਬਣਿਆ ਹੋਇਆ ਹੈ। ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਬੱਦਲਵਾਈ ਬਣੀ ਹੋਈ ਹੈ, ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ ਔਰ ਇਹਦੇ ਤੋਂ ਇਲਾਵਾ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਜਾਂ ਲਾਈਟਨਿੰਗ ਔਰ ਜੋ ਥੰਡਰ ਐਕਟੀਵਿਟੀ ਹੈ, ਉਹ ਵੀ ਹੋ ਸਕਦੀ ਹੈ। ਸੋ ਕਿਉਂਕਿ ਅੱਜ ਓਵਰਕਾਸਟ ਜਿਹੜਾ ਸਿਸਟਮ ਬਣਿਆ ਹੋਇਆ ਹੈ ਔਰ ਕੱਲ੍ਹ ਤੱਕ ਸਿਸਟਮ ਦੇ ਪੰਜਾਬ ਦੇ ਉੱਪਰੋਂ ਮੂਵ ਕਰ ਜਾਣ ਦੀ ਐਕਸਪੈਕਟੇਸ਼ਨ ਹੈ, ਸੋ ਇਹਦੇ ਕਰਕੇ ਕੱਲ੍ਹ ਤੱਕ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ।
ਪੰਜਾਬ 'ਚ ਮੌਸਮ 'ਚ ਅੱਜ ਸਵੇਰ ਤੋਂ ਹੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ। ਅੱਜ ਰੁਕ-ਰੁਕ ਕੇ ਸਵੇਰ ਤੋਂ ਹੀ ਬਾਰਿਸ਼ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਹੋ ਰਹੀ ਹੈ। ਇਹ ਬਾਰਿਸ਼ ਕੱਲ੍ਹ ਤੱਕ ਪੈਣ ਦੀ ਸੰਭਾਵਨਾ ਹੈ, ਜਿਸ ਤੋਂ ਬਾਅਦ ਇੱਕ ਮਈ ਤੋਂ ਮੌਸਮ ਸਾਫ਼ ਹੋ ਜਾਵੇਗਾ। ਪੀਏਯੂ ਮੌਸਮ ਵਿਗਿਆਨਿਕਾਂ ਨੇ ਕਿਹਾ ਕਿ ਅੱਜ ਦੇ ਲਈ ਆਈਐਮਡੀ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਅਤੇ ਕੱਲ੍ਹ ਲਈ ਯਾਨੀ ਕਿ ਤੀਹ ਅਪ੍ਰੈਲ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬਾਰਿਸ਼ ਪੈਣ ਕਰਕੇ ਪਾਰਾ ਹੇਠਾਂ ਆਇਆ ਹੈ। ਉਹਨਾਂ ਨੇ ਕਿਸਾਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਕਣਕ ਦੀ ਸੰਭਾਲ ਕਰਨ ਲਈ ਕਿਹਾ ਹੈ। ਉਹਨਾਂ ਨੇ ਦੱਸਿਆ ਕਿ ਕੱਲ੍ਹ ਤੋਂ ਮੌਸਮ ਸਾਫ਼ ਹੋ ਜਾਵੇਗਾ ਅਤੇ ਮੁੜ ਤੋਂ ਗਰਮੀ ਪੈਣ ਲੱਗ ਜਾਵੇਗੀ।
ਮੈਮ, ਲਗਾਤਾਰ ਜਿਹੜਾ ਉਹ ਸਵੇਰ ਤੋਂ ਬਾਰਿਸ਼ ਦਾ ਮੌਸਮ ਬਣਿਆ ਹੋਇਆ, ਬਾਰਿਸ਼ ਪੈ ਵੀ ਰਹੀ ਹੈ, ਸੋ ਕਿਸ ਤਰ੍ਹਾਂ ਦੇ ਆਉਣ ਵਾਲੇ ਦਿਨਾਂ 'ਚ ਮੌਸਮ ਦੇ ਆਸਾਰ ਹੈਗੇ ਨੇ ਕਿ ਬਾਰਿਸ਼ ਕੰਟੀਨਿਊ ਰਹੂਗੀ ਜਾਂ ਹਟ ਜੂਗੀ ਇੱਕ ਅੱਧੇ ਦਿਨ ਬਾਅਦ?
ਜੀ, ਅਸੀਂ ਦੇਖ ਰਹੇ ਹਾਂ ਕਿ ਲਗਭਗ ਸਾਰੇ ਪੰਜਾਬ ਤੇ ਹੀ ਜਿਹੜਾ ਅੱਜ ਇੱਕ ਡਬਲਿਊ ਡੀ ਸਿਸਟਮ ਦਾ ਇਫੈਕਟ ਬਣਿਆ ਹੋਇਆ ਹੈ। ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਬੱਦਲਵਾਈ ਬਣੀ ਹੋਈ ਹੈ, ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ ਔਰ ਇਹਦੇ ਤੋਂ ਇਲਾਵਾ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਜਾਂ ਲਾਈਟਨਿੰਗ ਔਰ ਜੋ ਥੰਡਰ ਐਕਟੀਵਿਟੀ ਹੈ, ਉਹ ਵੀ ਹੋ ਸਕਦੀ ਹੈ। ਸੋ ਕਿਉਂਕਿ ਅੱਜ ਓਵਰਕਾਸਟ ਜਿਹੜਾ ਸਿਸਟਮ ਬਣਿਆ ਹੋਇਆ ਹੈ ਔਰ ਕੱਲ੍ਹ ਤੱਕ ਸਿਸਟਮ ਦੇ ਪੰਜਾਬ ਦੇ ਉੱਪਰੋਂ ਮੂਵ ਕਰ ਜਾਣ ਦੀ ਐਕਸਪੈਕਟੇਸ਼ਨ ਹੈ, ਸੋ ਇਹਦੇ ਕਰਕੇ ਕੱਲ੍ਹ ਤੱਕ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਲਾਈਟ ਟੂ ਮੋਡਰੇਟ ਬਾਰਿਸ਼ ਔਰ ਲਾਈਟਨਿੰਗ, ਥੰਡਰਸ ਔਰ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਜਿਹੜੀਆਂ ਪਰਸੋਂ ਤੋਂ ਕੰਡੀਸ਼ਨਸ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਕੋਈ ਮੈਮ ਅਲਰਟ ਵਗੈਰਾ ਵੀ ਕੋਈ ਜਾਰੀ ਕੀਤਾ ਸੀਗਾ ਇਹਨਾਂ ਦਿਨਾਂ ਲਈ ਆਈਐਮਡੀ ਵੱਲੋਂ ਪਹਿਲਾਂ?
ਜੀ, ਅੱਜ ਆਈਐਮਡੀ ਵੱਲੋਂ ਔਰੇਂਜ ਅਲਰਟ ਜਿਹੜੀਆਂ ਇਹ ਵਾਲੀਆਂ ਕੰਡੀਸ਼ਨਸ ਨੇ, ਇਹਨਾਂ ਵਾਸਤੇ ਜਾਰੀ ਕੀਤਾ ਗਿਆ ਔਰ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਔਰ ਕੱਲ੍ਹ ਜਿਹੜੀ ਐਕਟੀਵਿਟੀ ਅੱਜ ਨਾਲੋਂ ਕੁਝ ਘੱਟ ਜਾਣ ਦੀ ਵੀ ਇਹ ਪ੍ਰੈਡਿਕਸ਼ਨ ਹੈ, ਕਿਉਂਕਿ ਸਿਸਟਮ ਅੱਜ ਮੂਵ ਕਰਨਾ ਸਟਾਰਟ ਹੋ ਜਾਏਗਾ। ਸੋ ਪਰਸੋਂ ਤੋਂ ਜਿਹੜੀਆਂ ਕੰਡੀਸ਼ਨਸ ਉਹ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਮੈਮ, ਜਿਵੇਂ ਕਿ ਬੱਦਲਵਾਈ ਵਾਲਾ, ਰੇਨ ਵਾਲਾ ਮੌਸਮ ਬਣਿਆ ਹੋਇਆ, ਸੋ ਟੈਂਪਰੇਚਰ ਦੇ ਵਿੱਚ ਵੀ ਕੁਝ ਅਸਰ ਵੇਖਣ ਨੂੰ ਮਿਲਿਆ? ਟੈਂਪਰੇਚਰ ਘਟਿਆ ਕੁਝ ਪਹਿਲਾਂ ਨਾਲੋਂ?
ਜੀ ਬਿਲਕੁਲ ਜੀ, ਜਦੋਂ ਵੀ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਡਿਵੈਲਪ ਹੁੰਦਾ, ਕਲਾਊਡੀ ਕੰਡੀਸ਼ਨਸ ਜਾਂ ਰੇਨ ਵਾਲੀਆਂ ਕੰਡੀਸ਼ਨਸ ਬਣਦੀਆਂ ਨੇ, ਸੋ ਉਦੋਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਕੁਝ ਗਿਰਾਵਟ ਆਬਜ਼ਰਵ ਕਰਦੇ ਹਾਂ, ਜਦੋਂ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਰਾਈਜ਼ ਆਬਜ਼ਰਵ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਜੋ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਛੱਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਇੱਕ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਚੌਵੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਵੀਹ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ ਚਾਰ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਡਬਲਿਊ ਡੀ ਸਿਸਟਮ ਦਾ ਇਫੈਕਟ ਹੋਣ ਕਰਕੇ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਔਰ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਰਾਈਜ਼ ਅਸੀਂ ਆਬਜ਼ਰਵ ਕਰ ਰਹੇ
ਮੈਮ, ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਦੋ ਦਿਨ ਸਿਸਟਮ ਹੈਗਾ, ਇਸ ਤੋਂ ਬਾਅਦ ਮੌਸਮ ਫਿਰ ਡਰਾਈ ਹੋ ਜਾਏਗਾ, ਗਰਮੀ ਵਧੇਗੀ ਜਾਂ ਫਿਰ ਆਉਣ ਵਾਲੇ ਦਿਨਾਂ 'ਚ ਵੀ ਕੋਈ ਸਿਸਟਮ ਵਗੈਰਾ ਕੋਈ ਹੋਰ ਆ ਸਕਦਾ?
ਹਾਂ। ਜੀ, ਕੱਲ੍ਹ ਤੱਕ ਐਕਸਪੈਕਟਡ ਹੈ ਕਿ ਇਹ ਸਿਸਟਮ ਪਾਸ ਹੋ ਜਾਏਗਾ ਔਰ ਪਰਸੋਂ ਤੋਂ ਫਿਲਹਾਲ ਜਿਹੜੀਆਂ ਕੰਡੀਸ਼ਨਸ ਇੱਕ ਵਾਰ ਕਲੀਅਰ ਹੋ ਜਾਣ ਦੀ ਪ੍ਰੈਡਿਕਸ਼ਨ ਹੈ।
ਮੈਡਮ, ਕਿਸਾਨ ਵੀਰਾਂ ਨੂੰ ਕੀ ਸਲਾਹ ਜਿਹੜਾ ਉਹ ਦਿਓਗੇ, ਕਿਉਂਕਿ ਕਿਸਾਨ ਵੀਰ ਲਗਾਤਾਰ ਜਿਹੜੀਆਂ ਨੇ ਕਟਾਈ ਕਰ ਰਹੇ ਨੇ, ਆਪਣੀ ਫਸਲ ਜਿਹੜੀ ਆ ਮੰਡੀਆਂ 'ਚ ਲਿਜਾ ਕੇ।
ਜੀ, ਕਿਉਂਕਿ ਜਿਹੜੀ ਰਬੀ ਕ੍ਰੌਪਸ ਦੀ ਹਾਰਵੈਸਟਿੰਗ ਅੱਜ ਕੱਲ੍ਹ ਚੱਲ ਰਹੀ ਹੈਗੀ ਹੈ, ਫਾਰਮਰਸ ਜਿਹੜਾ ਹਾਰਵੈਸਟਿੰਗ ਕਰ ਰਹੇ ਨੇ, ਸੋ ਉਹਦੇ ਕਰਕੇ ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਔਰ ਕਿ ਅੱਜ ਔਰ ਕੱਲ੍ਹ ਜਿਹੜਾ ਦੋ ਦਿਨ ਉਹਨਾਂ ਨੂੰ ਹਲੇ ਜਿਹੜਾ ਹਾਰਵੈਸਟਿੰਗ ਨਹੀਂ ਕਰਨੀ ਚਾਹੀਦੀ। ਪਰਸੋਂ ਤੋਂ ਕੰਡੀਸ਼ਨਸ ਕਲੀਅਰ ਹੋ ਸਕਦੀਆਂ ਨੇ, ਸੋ ਉਹਦੇ ਤੋਂ ਬਾਅਦ ਹੀ ਉਹਨਾਂ ਨੂੰ ਹਾਰਵੈਸਟਿੰਗ ਕਰਨੀ ਚਾਹੀਦੀ ਹੈ। ਔਰ ਸੈਕੰਡਲੀ, ਜੇ ਉਹਨਾਂ ਨੇ ਆਲਰੇਡੀ ਹਾਰਵੈਸਟਿੰਗ ਕੀਤੀ ਹੋਈ ਹੈ, ਉਹਨਾਂ ਨੂੰ ਪ੍ਰੋਡਿਊਸ ਜ਼ਰੂਰ ਸੰਭਾਲ ਲੈਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਲਾਈਟ ਟੂ ਮੋਡਰੇਟ ਬਾਰਿਸ਼ ਜਾਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਲਾਈਟਨਿੰਗ, ਥੰਡਰਿੰਗ ਹੋ ਸਕਦੀ ਹੈ। ਸੋ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਜਿਹੜੀਆਂ ਇਹ ਵੈਦਰ ਕੰਡੀਸ਼ਨਸ ਨੇ, ਇਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ।